Punjab ਸਰਕਾਰ ਜਿੱਥੇ ਭ੍ਰਸ਼ਟਾਚਾਰ ਮੁਕਤ Punjab ਨੂੰ ਬਣਾਉਣ ਦੀ, ਇੱਕ ਰੰਗੀਲਾ Punjab ਬਣਾਉਣ ਦੀ ਗੱਲ ਕਰ ਰਹੀ ਹੈ, ਉੱਥੇ ਹੀ ਦੂਜੇ ਪਾਸੇ Punjab ਪੁਲਿਸ ਦੇ ਹੀ ਇੰਨੇ ਇੰਨੇ ਵੱਡੇ ਅਫਸਰ ਭ੍ਰਸ਼ਟਾਚਾਰ ਦੇ ਜਾਲ ਦੇ ਵਿੱਚ ਲਿਪਤ ਪਾਏ ਜਾ ਰਹੇ ਹਨ। ਰੋਪੜ ਰੇਂਜ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਦੇ ਸੀਬੀਆਈ ਵੱਲੋਂ ਗ੍ਰਿਫਤਾਰ ਕਰਨ ਤੇ ਉਹਨਾਂ ਵੱਲੋਂ ਵੱਡੀ ਰਿਕਵਰੀ ਹੋਣ ਤੋਂ ਬਾਅਦ Punjab ਦੇ ਲੋਕਾਂ 'ਚ ਕਿਤੇ ਨਾ ਕਿਤੇ ਅਫਸਰਸ਼ਾਹੀ, ਖਾਸ ਤੌਰ ਤੇ ਪੁਲਿਸ ਮਹਿਕਮੇ ਦੇ ਪ੍ਰਤੀ ਗੁੱਸਾ ਜਿਹੜਾ ਹੈ ਉਹ ਦਿਖਾਈ ਦੇ ਰਿਹਾ। ਸਾਡੇ ਨਾਲ ਇਸ ਵਕਤ ਬਾਰਨ ਪਿੰਡ ਦੇ ਸਰਪੰਚ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਪੁੱਛਾਂਗੇ ਕਿ ਉਹਨਾਂ ਦੇ ਕੀ ਵਿਚਾਰ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹੋਗੇ, ਭ੍ਰਸ਼ਟਾਚਾਰ ਮੁਕਤ ਸਰਕਾਰ ਬਣਾਉਣ ਦੇ ਵੱਡੇ ਦਾਅਵੇ ਕਰਦੀ ਹੈ, ਦੂਜੇ ਪਾਸੇ ਪ- ਪੁਲਿਸ ਦੇ ਹੀ ਇੰਨੇ ਇੰਨੇ ਵੱਡੇ ਅਫਸਰ ਭ੍ਰਸ਼ਟਾਚਾਰ ਲਿਪਤ ਪਾਏ ਜਾ ਰਹੇ ਹੈ।
ਦੇਖੋ ਜੀ, ਜਿਹੜੀ ਭ੍ਰਿਸ਼ਟਾਚਾਰ ਦੀ ਗੱਲ ਆ, ਉਹ ਸਰਕਾਰ ਜੇਕਰ ਚਾਹੇ ਤਾਂ ਪੱਤਾ ਇੱਧਰ ਤੋਂ ਇੱਧਰ ਨਹੀਂ ਹੋ ਸਕਦਾ। ਜਿਵੇਂ ਕਿ ਹੁਣ ਵੱਡੇ ਵੱਡੇ ਅਫਸਰਾਂ ਨੂੰ ਹੱਥ ਪਾਇਆ ਜਾ ਰਿਹਾ। ਹੁਣ ਸਰਕਾਰ ਦਾ ਮੰਨ ਕੇ ਚੱਲੀਏ ਚਾਰ ਸਾਲ ਹੋ ਹੋ ਗਏ ਆ ਬਣੀ ਨੂੰ। ਜੇ ਸਰਕਾਰ ਪਹਿਲੇ ਦਿਨ ਤੋਂ ਹੀ ਇਸ ਚੀਜ਼ ਨੂੰ ਮੁੱਖ ਲੈ ਕੇ ਚੱਲਦੀ ਤਾਂ ਹੁਣ ਤੱਕ ਬੜੀ ਹੱਦ ਤੱਕ ਆ ਜਿਹੜਾ ਉਹ ਵੱਡੇ ਜਿਹੜੇ ਇਹਦੇ ਗੁਨ੍ਹੇਗਾਰ ਆ ਭ੍ਰਿਸ਼ਟਾਚਾਰ ਦੇ, ਉਹ ਬੜੀ ਹੱਦ ਤੱਕ ਹੁਣ ਤੱਕ ਇਹਨੂੰ ਠੱਲ ਪਾਈ ਜਾ ਸਕਣੀ ਸੀ।
ਨਹੀਂ, ਪਰ ਇਹਦੀ ਸਰਕਾਰ, ਜੇ ਸਰਕਾਰ ਦਾ ਆਪਾਂ ਗੱਲ ਕਰੀਏ, ਸਰਕਾਰ ਦਾ ਪੱਖ ਦੇਖੀਏ ਤਾਂ ਸਰਕਾਰ ਦਾ ਇਹਦੇ ਵਿੱਚ ਕੁਛ ਲੈਣ ਦੇਣ ਤਾਂ ਨਹੀਂ ਹੋ ਸਕਦਾ ਕਿ ਡੀਆਈਜੀ, ਇੱਕ ਡੀਆਈਜੀ ਰੇਂਜ ਦਾ ਹੀ ਅ, ਬੰਦਾ ਜਿਹੜਾ ਹੈ ਉਹ ਭ੍ਰਸ਼ਟਾਚਾਰ ਕਰ ਰਿਹਾ, ਅੱਠ ਅੱਠ ਲੱਖ ਰੁਪਏ ਦੀ ਫੀਸ ਮੰਥਲੀ ਮੰਗ ਰਿਹਾ, ਤਾਂ ਕੀ ਕਹੋਗੇ ਇਹਦੇ ਬਾਰੇ?
ਜੀ ਬਿਲਕੁਲ ਕਵਾਂਗੇ, ਸਰਕਾਰ ਨਹੀਂ ਅਸੀਂ ਕਹਿ ਸਕਦੇ ਵੀ ਸਰਕਾਰ ਉਹਨਾਂ ਤੋਂ ਕੋਈ ਪੈਸੇ ਲੈਂਦੀ ਹੈ ਜਾਂ ਕਿੱਦਾਂ ਕਰਦੀ ਹੈ, ਪਰ ਫਿਰ ਵੀ ਮੁਲਾਜ਼ਮ ਉਹਨਾਂ ਦਾ ਹੈ, ਇੰਨੀ ਦੇਰ ਤੋਂ ਕਿੰਨੀ ਦੇਰ ਤੋਂ ਉਹ ਕਰ ਰਹੇ ਹੋਣੇ ਆ ਵੀ ਹੁਣ ਤੱਕ ਕਿਸੇ ਨੂੰ ਭਿਣਕ ਤੱਕ ਨਹੀਂ ਲੱਗੀ ਜੀ। ਫਿਰ ਉਹ ਪੈਸੇ ਜਾਂਦੇ ਕਿੱਥੇ ਸੀ ਇੰਨੇ?
ਜਿਹੜਾ ਸ਼ਿਕਾਇਤ ਕਰਤਾ ਹੈ ਉਹ ਵਿਜੀਲੈਂਸ ਦੇ ਕੋਲ ਨਾ ਜਾ ਕੇ ਕਿਤੇ ਨਾ ਕਿਤੇ ਸੀਬੀਆਈ ਦੇ ਕੋਲ ਗਿਆ ਤੇ ਸੀਬੀਆਈ ਨੇ ਵੱਡੀ ਕਾਰਵਾਈ ਕਰਦੇ ਹੋਇਆਂ ਡੀਆਈਜੀ ਲੈਵਲ ਦੇ ਵੱਡੇ ਅਫਸਰ ਨੂੰ ਗ੍ਰਿਫਤਾਰ ਕੀਤਾ। ਤੁਸੀਂ ਕੀ ਸਮਝਦੇ ਹੋ, ਜੇ ਉਹ ਵਿਜੀਲੈਂਸ ਦੇ ਕੋਲ ਜਾਂਦੇ ਤਾਂ ਵਿਜੀਲੈਂਸ ਕੀ ਅਫਸਰ ਨੂੰ ਹੱਥ ਪਾ ਪਾਉਂਦੀ?
ਸਰ, ਵਿਜੀਲੈਂਸ ਕੋਲ ਜਾਂਦੇ, ਵਿਜੀਲੈਂਸ ਪੁਲਿਸ ਡਿਪਾਰਟਮੈਂਟ ਦੇ ਅੰਡਰ ਹੀ ਹੈ ਨਾ ਜੀ। ਜੇਕਰ ਇਹ ਅਦਾਰਾ ਹੀ ਵਿਜੀਲੈਂਸ ਦਾ ਸੀ ਬੀ ਆਈ ਵਾਂਗ ਅਲੱਗ ਕੀਤਾ ਜਾਵੇ ਤਾਂ ਸਾਰਾ ਕੁਝ ਸੈੱਟ ਹੋ ਜਾਣਾ ਜੀ। ਬਹੁਤ ਬਹੁਤ ਹੱਦ ਤੱਕ ਜੋ ਆ ਵਿਜੀਲੈਂਸ ਆ, ਉਹ Punjab ਪੁਲਿਸ ਦੇ ਜੋ ਕਰਪਟ ਅਧਿਕਾਰੀ ਆ ਉਹਨਾਂ ਨੂੰ ਨੱਥ ਪਾ ਸਕਦੀ ਹੈ ਜੀ। ਇਹ ਤਾਂ ਆਪਸ 'ਚ ਹੀ ਆ, ਕੋਈ ਵਿਜੀਲੈਂਸ ਚਲਿਆ ਗਿਆ, ਕੋਈ ਸੀ I D 'ਚ ਚਲਿਆ ਗਿਆ, ਕੋਈ ਕਿਧਰੇ ਚਲਿਆ ਗਿਆ, ਕੋਈ ਕਿਧਰੇ ਚਲਿਆ ਗਿਆ, ਮਹਿਕਮਾ ਤਾਂ ਇੱਕ ਹੀ ਹੈ ਜੀ।
ਪੁਲਿਸ ਇੱਕੋ ਹੀ ਹੈ Punjab ਦੀ, ਤੇ ਪੁਲਿਸ ਜਿਹੜੀ ਹੈ ਉਹ ਗ੍ਰਹਿ ਮੰਤਰੀ ਜਿਹੜੇ ਨੇ ਉਹ Punjab ਦੇ ਖੁਦ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ, ਤੇ ਕੀ ਉਨ- ਤੁਹਾਨੂੰ ਨਹੀਂ ਲੱਗਦਾ ਕਿ ਉਹਨਾਂ ਤੱਕ ਪਹਿਲਾਂ ਕੋਈ ਖਬਰ ਪਹੁੰਚੀ ਹੋਏਗੀ ਇਹਨਾਂ ਦੀ?
ਜੀ ਜੀ ਬਿਲਕੁਲ ਪਹੁੰਚੀ ਹੋਏਗੀ ਸਰ, ਜੇ ਖਬਰ ਪਹੁੰਚੀ ਹੈ ਤਾਂਹੀਓ ਉਹਨਾਂ ਨੇ ਉਹਨਾਂ ਦਾ ਸਾਥ ਦੇ ਕੇ ਸੀ ਬੀ ਆਈ ਦਾ ਉਹਨਾਂ ਨੂੰ ਅਰੈਸਟ ਕਰਵਾਇਆ ਜੀ।
ਤਾਂ ਇਹੋ ਜਿਹੇ ਕੋਈ ਹੋਰ ਅਫਸਰ ਵੀ ਹੋਣਗੇ Punjab ਦੇ ਵਿੱਚ, ਤੁਸੀਂ ਕੀ ਸਮਝਦੇ ਹੋ?
ਬਿਲਕੁਲ ਹੋ ਸਕਦੇ ਆ ਸਰ, ਬਿਲਕੁਲ ਹੋ ਸਕਦੇ ਆ ਜੀ, ਕਿਉਂਕਿ ਐਨੇ ਵੱਡੇ ਅਹੁਦੇ 'ਤੇ ਬੈਠਾ ਇੱਕ ਅਫਸਰ 'ਤੇ ਐਡਾ ਐਲੀਗੇਸ਼ਨ ਲੱਗ ਰਿਹਾ ਤਾਂ ਉਹ ਤੋਂ ਛੋਟੇ ਜਾਂ ਹੋਰ ਅਫਸਰ ਵੀ ਹੋ ਸਕਦੇ ਆ।
ਪਰ ਪਰ ਜਿਹੜੇ Punjab ਦੀ ਸਰਕਾਰ ਹੈ ਉਹ ਵੱਡਾ ਦਾਅਵਾ ਕਰਦੀ ਹੈ ਕਿ ਅਸੀਂ Punjab ਨੂੰ ਇੱਕ ਭ੍ਰਸ਼ਟਾਚਾਰ ਮੁਕਤ Punjab ਬਣਾਵਾਂਗੇ ਤੇ ਫਿਰ ਮੁੜ ਤੋਂ ਰੰਗਲਾ Punjab ਬਣਾਵਾਂਗੇ। ਤੁਸੀਂ ਸੋਚਦੇ ਹੋ ਕਿ ਇਹ ਦਾਅਵਾ ਕਿਤੇ ਨਾ ਕਿਤੇ ਫਿੱਕਾ ਪੈਂਦਾ ਦਿਖਾਈ ਦੇ ਰਿਹਾ?
ਫਿੱਕਾ ਪੈਂਦਾ ਵੀ ਦਿਖਾਈ ਦੇ ਰਿਹਾ ਜੀ, ਪਰ ਜਦੋਂ ਐਡੇ ਵੱਡੇ ਅਫਸਰ ਚੱਕੇ ਜਾਂਦੇ ਆ ਉਦੋਂ ਸਿੱਧਾ ਇਹ ਜਾਂਦਾ ਜੀ ਸਰਕਾਰਾਂ ਨੂੰ ਅਤੇ ਮੰਤਰੀਆਂ ਨੂੰ ਵੀ ਕਿਤੇ ਨਾ ਕਿਤੇ ਉਹਨਾਂ ਦੀ ਘਾਟ ਕਾਰਨ ਇਹ ਚੀਜ਼ਾਂ ਹੁੰਦੀਆਂ ਨੇ। ਪਰ ਜਿਹੜੀ ਹੁਣ ਇਹ ਗੱਲ ਸ਼ਲਾਘਾਯੋਗ ਵੀ ਆ ਵੀ ਕੋਈ ਵੱਡਾ ਅਫਸਰ ਚੱਕਿਆ ਗਿਆ ਪੁਲਿਸ ਦਾ, ਅਤੇ ਕਿਤੇ ਨਾ ਕਿਤੇ ਇਹਨੂੰ ਕਾਫੀ ਹੱਦ ਤੱਕ ਇਹ ਚੰਗਾ ਮੰਨਿਆ ਜਾਊਗਾ ਜੀ।
ਪਰ ਇਹ ਜਿਹੜਾ ਚ- ਕਾਰਵਾਈ ਹੋਈ ਹੈ, ਸੈਂਟਰ ਦੇ ਮਹਿਕਮੇ ਸੀਬੀਆਈ ਵੱਲੋਂ ਕੀਤੀ ਗਈ ਹੈ, ਕਿਤੇ ਨਾ ਕਿਤੇ Punjab ਸਰਕਾਰ ਦੇ ਉੱਤੇ ਵੀ ਸਵਾਲ ਖੜਾ ਕਰਦੀ ਹੈਗੀ।
ਬਿਲਕੁਲ ਕਰ ਸਕਦੇ ਆ ਜੀ, ਸੈਂਟਰ 'ਚ ਸਰਕਾਰ ਆ ਜੋ ਉਹ ਬੀਜੇਪੀ ਦੀ ਹੈ ਜੀ, ਉਹ ਕਰ ਸਕਦੇ ਆ ਜੀ ਬਿਲਕੁਲ ਵੀ ਇਹ 'ਤੇ ਸਵਾਲ ਖੜ੍ਹਾ ਕਰ।
ਨਹੀਂ, ਉਹ ਜਿਹੜਾ ਸਵਾਲ ਤਾਂ ਚਲੋ ਇੱਕ ਅਲੱਗ ਗੱਲ ਰਹੀ, ਪਰ ਕਿਤੇ ਨਾ ਕਿਤੇ ਜਿਹੜੀ ਜਾਣਕਾਰੀ ਹੈ ਉਹ ਇੰਨੇ ਵੱਡੇ ਲੈਵਲ ਤੇ ਉਹਨਾਂ ਨੂੰ ਰਿਕਵਰੀ ਹੋਈ ਹੈ, ਕਰੋੜਾਂ ਰੁਪਏ ਦਾ ਕੈਸ਼ ਮਿਲਿਆ, ਫਾਰਮ ਹਾਊਸ ਦੀਆਂ ਮਿਲੀਆਂ, ਇਹ ਕਿਤ ਕੀ ਕੀ ਇਹਦੇ ਬਾਰੇ ਆਪਣੇ ਇੰਟਰਨਲ ਜਿਹੜੇ ਸੋਰਸ ਹੁੰਦੇ ਆ ਸਰਕਾਰਾਂ ਦੇ, ਸੀਆਈਡੀ ਹੁੰਦੀ ਹੈ, ਸ- ਆਪਣਾ ਅ, ਹੋਰ ਗੁਪ- ਬੜੇ ਗੁਪਤ ਸੂ- ਸੂਤਰ ਹੁੰਦੇ ਆ, ਉਹਨਾਂ ਤੋਂ ਕੀ ਜਾਣਕਾਰੀ ਨਹੀਂ ਮਿਲੀ ਹੋਏਗੀ?
ਇੰਟੈਲੀਜੈਂਸੀ ਬਿਲਕੁਲ ਰਿਪੋਰਟ ਦਿੰਦੀ ਰਹਿੰਦੀ ਹੈ ਜੀ ਸਰਕਾਰਾਂ ਨੂੰ, ਕਿਤੇ ਨਾ ਕਿਤੇ ਚੀਜ਼ਾਂ ਦਾ ਪਤਾ ਹੁੰਦਾ ਜੀ। ਸੋ ਜੇਕਰ ਨਹੀਂ ਪਤਾ ਹੁੰਦਾ ਤਾਂ ਜੋ ਇੰਟੈਲੀਜੈਂਸੀ ਹੈ ਸਰਕਾਰ ਦੀ, ਉਹਨੂੰ ਤਨਖਾਹਾਂ ਕਾਹਦੇ ਵਾਸਤੇ ਦੇ ਰਹੇ ਆ ਜੀ ਮਹਿਕਮੇ ਨੂੰ? ਇਹ ਫੇਲ ਕਹਿ ਸਕਦੇ ਆ ਜੀ, ਇੰਨੀ ਵੱਡੀ ਕਰਪਸ਼ਨ 'ਚ ਨਾ ਆਇਆ ਜੀ।
ਆਪਾਂ ਇਹ ਵੀ ਕਹਿ ਸਕਦੇ ਹਾਂ ਇੰਟੈਲੀਜੈਂਸ ਫੇਲ ਹੈ।
ਅਸੀਂ ਇਹ ਤਾਂ ਨਹੀਂ ਕਹਿ ਰਹੇ ਵੀ ਉਹ ਸੱਚ ਆ ਜਾਂ ਝੂਠ ਆ ਜਾਂ ਕਿੱਦਾਂ ਜਾਂ ਉੱਦਾਂ, ਪਰ ਇੰਨੀ ਵੱਡੀ ਰਿਕਵਰੀ ਹੋਈ ਆ, ਐਡੀ ਵੱਡੇ ਕਾਂਡ 'ਚ ਨਾ ਆਇਆ, ਕਿਤੇ ਨਾ ਕਿਤੇ ਕੁਛ ਨਾ ਕੁਛ ਤਾਂ ਹੈ ਜੀ।
ਪਰ ਜਿਹੜਾ ਤੁਸੀਂ ਕਿਤੇ ਦੇਖਦੇ ਨਹੀਂ ਕਿ ਜਿਹੜਾ ਨੈਤਿਕਤਾ ਹੈਗੀ ਹੈ, ਇੱਕ ਆਮ ਹਿਊਮਨ ਬੀਇੰਗ ਦੀ ਨੈਤਿਕਤਾ, ਇੰਨਾ ਪੈਸਾ ਜੋੜੀ ਜਾ ਰਿਹਾ ਬੰਦਾ, ਜੋੜੀ ਜਾ ਰਿਹਾ, ਜੋੜੀ ਜਾ ਰਿਹਾ, ਕਰੇਗਾ ਕੀ ਇੰਨਾ ਪੈਸਾ? ਮੁੱਖ ਮੰਤਰੀ ਸਾਹਿਬ ਆਪ ਕਹਿੰਦੇ ਖਾਲੀ ਹੱਥ ਹੀ ਆਏ ਸੀ, ਖਾਲੀ ਹੱਥ ਹੀ ਜਾਣਾ, ਸਭ ਕੁਝ ਇੱਥੇ ਹੀ ਰਹਿ ਜਾਣਾ, ਫਿਰ ਵੀ ਲੋਕ ਸੋਚਦੇ ਨਹੀਂ ਤੇ ਪੈਸਾ ਇੰਨਾ ਜੋੜੀ ਜਾ ਰਹੇ, ਕੀ ਕਰਨਗੇ ਇੰਨੇ ਪੈਸੇ ਦਾ?
ਅਸੀਂ ਆਪ ਆਹ ਚੀਜ਼ ਮੰਨਦੇ ਹਾਂ ਜੀ, ਇੱਥੇ ਖਾਲੀ ਹੱਥ ਆਏ ਹਾਂ, ਖਾਲੀ ਹੱਥ ਜਾਣਾ। ਸਾਡੇ ਪਿੰਡ 'ਤੇ ਕਰੋੜਾਂ ਰੁਪਈਆ ਲੱਗਿਆ ਅਤੇ ਜੇਕਰ ਚਾਹੀਏ ਤਾਂ ਇਹਦੇ 'ਚੋਂ ਬਹੁਤ ਕੁਝ ਕਮਾਇਆ ਖਾਇਆ ਜਾ ਸਕਦਾ ਸੀ, ਪਰ ਤੁਸੀਂ ਮੇਰੇ ਘਰ ਦੇ ਹਾਲਾਤ ਦੇਖ ਲਿਓ, ਮੇਰੇ ਘਰ ਦੇ ਬੂਹੇ ਬਾਰੀਆਂ ਨਹੀਂ ਪੂਰੇ ਲੱਗੇ ਹੋਏ। ਅਸੀਂ ਸਿਰਫ ਇਸ ਫਿਲੋਸਫੀ ਨੂੰ ਲੈ ਕੇ ਚੱਲੇ ਹੋਏ ਹਾਂ ਵੀ ਇੱਥੇ ਖਾਲੀ ਹੱਥ ਆਏ ਸੀ, ਖਾਲੀ ਹੱਥ ਜਾਣਾ। ਕੋਈ ਚੰਗਾ ਕਰਮ ਆ ਉਹ ਕਰ ਦਿਉ, ਨਹੀਂ ਤਾਂ ਚੁੱਪ ਕਰਕੇ ਬਹਿ ਜਾਓ। ਜੇਕਰ ਤੁਹਾਡੇ ਤੋਂ ਲੋਕ ਉਮੀਦਾਂ ਰੱਖ ਕੇ ਤੁਹਾਨੂੰ ਪੰਚ, ਸਰਪੰਚ ਜਾਂ ਮੰਤਰੀ, ਐਮ ਐਲ ਏ ਬਣਾਉਂਦੇ ਆ, ਤਾਂ ਉਹਨੂੰ ਪੂਰੀ ਇਮਾਨਦਾਰੀ ਅਤੇ ਤਨਦੇਹੀ ਨਾਲ ਉਹਦੀ ਲੋਕਾਂ ਦੀ ਸੇਵਾ ਕਰੋ, ਤੁਹਾਨੂੰ ਅਕਾਲ ਪੁਰਖ ਨੇ ਬੜਾ ਕੁਛ ਦੇ ਦੇਣਾ ਹੁੰਦਾ।
ਪਰ ਇਹੋ ਜਿਹੇ ਹੋਰ ਵੀ Punjab ਦੇ ਵਿੱਚ ਬੜੇ ਅਫਸਰ ਹੋਣਗੇ ਜਿਹੜੇ ਕਿ ਇਸ ਤੋਂ ਵਕਤ ਭ੍ਰਸ਼ਟਾਚਾਰ ਕਰ ਰਹੇ ਨੇ, ਉਹਨਾਂ ਨੂੰ
ਜੋ ਵੀ ਇਸ ਕਰਪਸ਼ਨ 'ਚ ਲੋਕ ਆਉਂਦੇ ਆ, ਕਰਪਸ਼ਨ ਕਰਦੇ ਆ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਇੰਨੀਆਂ ਲੱਖਾਂ ਰੁਪਈਏ ਤਨਖਾਹਾਂ ਲੈ ਕੇ ਵੀ ਉਹਨਾਂ ਦਾ ਘਰ ਨਹੀਂ ਚੱਲ ਰਿਹਾ। ਲੱਖ ਦੀ ਲਾਹਨਤ ਆ ਇਹੋ ਜਿਹੇ ਲੋਕਾਂ 'ਤੇ, ਚਾਹੇ ਉਹ ਸਰਕਾਰ 'ਚ ਨੇ ਚਾਹੇ ਗੈਰ ਸਰਕਾਰੀ ਨੇ, ਕੋਈ ਵੀ ਇਨਸਾਨ ਆ ਜੋ ਕਰਪਸ਼ਨ ਕਰਦਾ, ਉਹਨਾਂ ਨੂੰ ਉਹਨਾਂ 'ਤੇ ਬਹੁਤ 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 ਲਾਹਨਤਾਂ ਪਾਉਂਦੇ ਹਾਂ ਜੀ ਅਸੀਂ।
ਤੁਸੀਂ ਵੀ ਆਪਣੇ ਇਸ ਮ- ਮੁੱਦੇ ਦੇ ਉੱਤੇ ਜਿਹੜੇ ਭ੍ਰਸ਼ਟਾਚਾਰ ਇੰਨੇ ਇੰਨੇ ਵੱਡੇ ਅਫਸਰ ਫੜੇ ਜਾ ਰਹੇ ਆ Punjab ਦੇ ਵਿੱਚੋਂ ਦੀ, ਭ੍ਰਸ਼ਟਾਚਾਰੀ ਲੋਕ ਹੋਰ ਵੀ ਨੇ, ਉਹਨਾਂ ਦੇ ਬਾਰੇ ਕੀ ਵਿਚਾਰ ਰੱਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਕੈਮਰਾਮੈਨ ਮਨਦੀਪ ਸਿੰਘ ਮਨੀ ਦੇ ਨਾਲ ਇੰਦਰ ਸਬਰਵਾਲ, Punjab ਹਲਚਲ।